ਜੇ ਕਿਸੇ ਭਰਾ ਕੋਲ ਕਨੇਡਾ ਦੀ ਸਪਾਂਸਰਸ਼ਿਪ ਹੈਗੀ ਹੈ,
ਹਾਂਜੀ ਬਾਈ,
ਫ੍ਰੀ ਦੇ ਵਿੱਚ ਆਪਾਂ ਅਗਲੇ ਦੀ ਫਾਈਲਿੰਗ ਕਰਕੇ ਦੇਵਾਂਗੇ।
ਬੱਚੇ ਕੋਲ ਜੀ ਆਪਦੀ ਸਪਾਂਸਰਸ਼ਿਪ ਹੋਵੇ, ਆਪਦੇ ਡਾਕੂਮੈਂਟ ਹੋਣ, ਮੇਰੇ ਕੋਲੇ ਆਵੇ ਆਫਿਸ ਦੇ ਵਿੱਚ, ਬਿਲਕੁਲ ਫ੍ਰੀ ਆਫ ਕੋਸਟ ਬੱਚੇ ਦੀ ਫਾਈਲਿੰਗ ਕਰਕੇ ਦੇਵਾਂਗਾ ਜੀ।
ਹਾਂ ਤੁਸੀਂ ਅੱਜ ਤੋਂ ਪਹਿਲਾਂ ਕਿੰਨਾ ਕੁ ਲੋਕਾਂ ਨਾਲ ਠੱਗੀ ਮਾਰੀ ਹੈ?
ਠੱਗੀ ਦੀ ਗੱਲ ਤਾਂ ਬਈ ਇਹ ਹੈ, ਆਪਾਂ ਮਾਰੀ ਨਾ ਮਾਰੀ, ਸਾਡੇ ਨਾਲ ਜ਼ਰੂਰ ਵੱਜੀਆਂ ਨੇ।
ਹੂੰ ਤੁਹਾਡੀ ਫੀਸ ਹੋ ਗਈ, ਤੁਹਾਡਾ ਕੁਝ ਵੀ ਹੋਊਗਾ, ਬਾਕੀ ਦੇ ਖਰਚੇ ਆਹ ਭਰਾ ਆਪਣੀ ਜੇਬ 'ਚੋਂ ਖਰਚ ਕਰੂਗਾ। ਤੁਹਾਡਾ ਵੀਜ਼ਾ ਆਉਂਦਾ ਤਾਂ ਬਾਈ ਪੈਸੇ ਲਊਗਾ, ਤੁਹਾਡਾ ਵੀਜ਼ਾ ਨਾ ਆਇਆ ਪਰਵਾਹ ਨਾ ਮੰਨਿਓ, ਤੁਹਾਡਾ ਤਾਂ ਰੁਪਈਆ ਦਾ ਨੁਕਸਾਨ ਨਹੀਂ ਹੋਇਆ, ਸਿੱਧੀ ਜੀ ਗੱਲ ਹੈ।
ਮੈਂ ਇੰਨਾ ਕੁ ਦਾਅਵਾ ਕਰਦਾ, ਜੇ ਮੇਰਾ ਲਾਇਆ ਹੋਇਆ ਵੀਜ਼ਾ ਇੱਕ ਹਫ਼ਤੇ ਦੇ ਵਿੱਚ ਨਾ ਆਇਆ, ਸੱਤ ਦਿਨਾਂ ਦੇ ਵਿੱਚ ਨਾ ਆਇਆ, ਠੀਕ ਹੈ ਜੀ, ਅੱਠਵੇਂ ਦਿਨ ਮੈਂ ਵੀਜ਼ਾ ਫ੍ਰੀ ਦੂੰਗਾ ਬੱਚੇ ਨੂੰ।
ਹਾਂ, ਸੁਣਨ ਵਾਲੀ ਗੱਲ ਹੈ। ਅਰਮੀਨੀਆ ਦਾ ਵੀਜ਼ਾ ਆਹ ਭਰਾ ਬੈਠਾ, ਇਹਦੀ ਰਿਕਾਰਡਿੰਗ ਕਰ ਲਓ, ਕੱਟ ਕਰ ਲਓ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਬਰਨਾਲੇ ਸ਼ਹਿਰ ਦੇ ਵਿੱਚ ਏ ਬੀ ਕੰਸਲਟੈਂਟ ਤੇ ਭਰਾ ਆਪਣੇ ਨਾਲ ਹੈ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, Welcome ਆਪਣੇ ਚੈਨਲ ਦੇ ਉੱਤੇ ਪੀ ਬੀ ਤੇਰਾਂ ਪ੍ਰੋਡਕਸ਼ਨ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ,
ਤੇ ਇਮੀਗ੍ਰੇਸ਼ਨ ਦਾ ਕੰਮ ਹੈ ਭਰਾ ਦਾ। ਪਹਿਲਾਂ ਇੰਟਰੋਡਕਸ਼ਨ ਕਰਦੇ ਹਾਂ। ਤੇ ਵੀਰੇ ਮੇਰੇ ਅੱਜ ਬਹੁਤ ਸਾਰੇ ਸਵਾਲ ਆ ਨਜਾਇਜ਼, ਮੈਂ ਗੱਲ ਕਰੂੰਗਾ ਦੇਖ ਵੀਰੇ ਖੁੱਲ੍ਹ ਕੇ, ਮੈਂ ਸ਼ੁਰੂ 'ਚ ਕਹਿ ਰਿਹਾ, ਠੀਕ ਹੈ, ਜੋ ਮੈਂ ਤੁਹਾਨੂੰ ਪੁੱਛੀ ਚੱਲੂੰਗਾ ਬਸ ਜਵਾਬ ਹੀ ਦੇਣਾ ਤੁਹਾਨੂੰ।
ਕੋਈ ਗੱਲ ਨਹੀਂ ਬਾਈ, ਬਿਲਕੁਲ ਜੀ ਬਿਲਕੁਲ,
ਉਸ ਤੋਂ ਬਾਅਦ ਤਾਂ ਗੱਲ ਕਰੀਏ, ਸਭ ਤੋਂ ਪਹਿਲੀ ਗੱਲ ਕਰੀਏ ਵੀ ਇੰਟਰੋਡਕਸ਼ਨ ਕਰ ਦਿਓ ਵੀ ਏ ਬੀ ਕੰਸਲਟੈਂਟ ਕਿੱਥੇ ਪੈਂਦਾ, ਪ੍ਰੋਪਰ ਐਡਰੈਸ ਕੀ ਹੈ?
ਜ਼ਰੂਰ ਜੀ, ਜ਼ਰੂਰ ਜ਼ਰੂਰ। ਆਪਣਾ ਆਫਿਸ ਵੀ ਏ ਬੀ ਕੰਸਲਟੈਂਟ ਬਰਨਾਲਾ, ਸੋਲਾਂ ਏਕੜ, ਨੀਅਰ ਬੱਸ ਸਟੈਂਡ।
ਠੀਕ ਹੈ ਜੀ, ਬੱਸ ਸਟੈਂਡ ਦੇ ਕੋਲ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਮੈਂ ਨਾ ਬਾਹਰੋਂ ਇਹਨਾਂ ਦੀ ਪ੍ਰੋਪਰ ਲੋਕੇਸ਼ਨ ਦਿਖਾ ਦੂੰਗਾ। ਅੱਜ ਇੱਥੇ ਆਇਆ ਕਿਉਂ ਆਇਆ, ਕੀ ਕਾਰਨ ਹੈ, ਉਹਦੇ ਪਿੱਛੇ ਬਹੁਤ ਸਾਰੀਆਂ ਗੱਲਾਂ ਨੇਗੀਆਂ।
ਹਾਂਜੀ,
ਮਾਰਕੀਟ ਦੇ ਵਿੱਚ ਵੀਰੇ ਮੇਰਾ ਪਹਿਲਾਂ ਉਹ ਨਾ ਕਿਹੋ ਵੀ ਬਾਈ ਅੱਜ ਸਿੱਧੀ ਚੱਲ ਰਿਹਾ, ਠੀਕ ਹੈ।
ਕੋਈ ਦਿੱਕਤ ਹੀ ਕੋਈ ਨਹੀਂ ਬਾਈ।
ਮੈਂ ਅੱਜ ਮਜਬੂਰ ਹਾਂ ਥੋੜ੍ਹਾ ਜਿਹਾ, ਕਿਉਂਕਿ ਕੁਛ ਕੁ ਦਿਨ ਪਹਿਲਾਂ ਆਪਣੀ ਹੋਇਆ ਸੀ ਥੋੜ੍ਹਾ ਜਿਹਾ, ਇੱਕ ਲੋਕਾਂ 'ਚ ਡਰ ਵੀ ਹੁੰਦਾ ਹੈਗਾ।
ਹਾਂਜੀ ਹਾਂਜੀ,
ਤੁਸੀਂ ਅੱਜ ਤੋਂ ਪਹਿਲਾਂ ਕਿੰਨਾ ਕੁ ਲੋਕਾਂ ਨਾਲ ਠੱਗੀ ਮਾਰੀ ਹੈ?
ਠੱਗੀ ਦੀ ਗੱਲ ਤਾਂ ਬਈ ਇਹ ਹੈ, ਆਪਾਂ ਮਾਰੀ ਨਾ ਮਾਰੀ, ਸਾਡੇ ਨਾਲ ਜ਼ਰੂਰ ਵੱਜੀਆਂ ਨੇ।
ਹੂੰ ਤੁਹਾਡੇ ਨਾਲ ਠੱਗੀ ਵੱਜ ਗਈ, ਇਹ ਕਿਵੇਂ ਹੋ ਸਕਦਾ ਵੀਰੇ?
ਜ਼ਰੂਰ ਜੀ। ਆਪਾਂ ਜਦੋਂ ਵੀ ਕੋਈ ਪੈਸਾ ਪਹਿਲਾਂ ਲੈਂਦੇ ਹੀ ਨਹੀਂ ਬੱਚੇ ਤੋਂ, ਬੱਚਾ ਫਾਈਲ ਲਗਾਉਣ ਆ ਗਿਆ ਆਪਣੇ ਕੋਲੇ, ਆਪਾਂ ਕੋਈ ਪੈਸਾ ਪਹਿਲਾਂ ਨਹੀਂ ਲੈਂਦੇ, ਤਾਂ ਠੱਗੀ ਚੋਰੀ ਦੀ ਕੋਈ ਗੱਲ ਹੀ ਨਹੀਂ ਰਹੀ ਇਹਦੇ ਵਿੱਚ।
ਠੀਕ ਹੈ, ਹੂੰ ਓਕੇ। ਇਹ ਸਵਾਲ ਥੋੜ੍ਹਾ ਜਿਹਾ ਤਿੱਖਾ ਹੋ ਸਕਦਾ ਹੈ, ਥੋੜ੍ਹਾ ਜਿਹਾ ਗਲਤ ਵੀ ਲੱਗੂ ਕਈਆਂ ਨੂੰ ਕਿ ਬਾਈ ਨੂੰ ਸਿੱਧੀ ਪੁੱਛ ਰਿਹਾ, ਰਿਸਪੈਕਟ ਨਹੀਂ ਕਰ ਰਿਹਾ। ਰਿਸਪੈਕਟਫੁਲੀ ਪੁੱਛਿਆ। ਉਹਦਾ ਕਾਰਨ ਕੀ ਹੈ, ਜਿੱਥੇ ਵੀਰੇ ਕੋਈ ਬੰਦਾ ਵਾ ਗਿਆ, ਕੋਈ ਵੀ ਹੈ, ਜਿੱਥੇ ਉਹਨੇ ਪਹਿਲਾਂ ਪੈਸੇ ਫਸਾ ਲਏ, ਸਮਝੋ ਪੰਜਾਹ ਪੰਜਾਹ ਪਰਸੈਂਟ ਸ਼ੋਰ ਹੋ ਗਿਆ ਕਿ ਬਈ ਉਹਦਾ ਕੰਮ ਬਣੂ ਨਾ ਬਣੂ, ਤਾਂ ਪੈਸੇ ਡੁੱਬਣ ਦੇ ਚਾਂਸਸ ਪੰਜਾਹ ਪਰਸੈਂਟ ਨਾ ਹੁੰਦੇ ਹੀ ਹੁੰਦੇ ਨੇ।
ਹਾਂਜੀ ਬਾਈ, ਬਿਲਕੁਲ ਬਾਈ ਬਿਲਕੁਲ, ਹੁੰਦੇ ਹੀ ਹੁੰਦੇ ਬਾਈ ਉੱਤੇ। ਹਾਂਜੀ ਹਾਂਜੀ ਹਾਂਜੀ,
ਤੁਹਾਡੇ ਨਾਲ ਠੱਗੀ ਕਿਵੇਂ ਵੱਜੀ ਹੈਗੀ
ਸਾਡੇ ਨਾਲ ਬਈ ਸਾਡਾ ਕੀ ਕੰਮ ਹੈ, ਅਸੀਂ ਪੈਸੇ ਲੈਂਦੇ ਹਾਂ ਸਾਰੇ ਵੀਜ਼ਾ ਲੱਗਣ ਤੋਂ ਬਾਅਦ।
ਬਾਅਦ 'ਚ?
ਜਿੱਦਣ ਬੱਚੇ ਦਾ ਵੀਜ਼ਾ ਆ ਗਿਆ, ਆਪਾਂ ਉਸ ਤੋਂ ਬਾਅਦ ਪੈਸਾ ਲਵਾਂਗੇ ਬੱਚੇ ਤੋਂ।
ਹਾਂ, ਲਵਾਂਗੇ।
ਸਾਨੂੰ ਬੱਚੇ ਪੈਸੇ ਨਹੀਂ ਦੇ ਕੇ ਜਾਂਦੇ, ਵੀਜ਼ੇ ਨਹੀਂ ਲੈ ਕੇ ਜਾਂਦੇ ਬੱਚੇ ਆਪਦੇ।
ਇਹ ਸਵਾਲ ਮੈਂ ਕਿਉਂ ਪੁੱਛ ਰਿਹਾ, ਕਿਉਂਕਿ ਏਜੰਟਾਂ ਦਾ ਨਾਮ ਕਿਤੇ ਨਾ ਕਿਤੇ ਬਦਨਾਮ ਕਰ ਰੱਖਿਆ ਹੈਗਾ, ਪਰ ਉਹਦੇ ਵਿੱਚ ਰਿਐਲਿਟੀ ਨਹੀਂ ਪਤਾ।
ਹਾਂਜੀ ਬਿਲਕੁਲ ਬਾਈ,
ਦੇਖੋ ਹੈਗੇ ਨੇ ਹੋਣੇ, ਮੈਨੂੰ ਨਹੀਂ ਪਤਾ ਹੈਗਾ, ਆਪਾਂ ਉਹਨਾਂ ਕੋਲ ਜਾਂਦੇ ਵੀ ਨਹੀਂ ਵੀਰੇ, ਸਿੱਧੀ ਜੀ ਗੱਲ ਹੈ।
ਹਾਂਜੀ ਹਾਂਜੀ ਬਾਈ,
ਆਪਾਂ ਅੱਜ ਤੁਹਾਡੇ ਦੇ ਦਰ ਤੇ ਬੈਠੇ ਆਂਗੇ। ਆਪਣਾ ਭਰਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੀਜ਼ਾ, ਕਈ ਵੀਜ਼ਾ ਪਿਆ ਲਿਸਟ ਪੂਰੀ ਲਿਖੀ ਹੋਈ, ਜਿਹੜੇ ਮੈਂ ਸਵਾਲ ਕਰਨੇ ਨੇ ਮੈਂ ਲਿਖੇ ਬੈਠਾ ਸਰੇਆਮ।
ਪੈਸੇ ਕੋਈ ਵੀਜ਼ਾ ਵੀਰੇ ਕੋਈ ਐਡਵਾਂਸ ਨਹੀਂ ਲੈਂਦੇ, ਠੀਕ ਹੈ, ਇੱਕ ਪੈਸਾ ਵੀ ਲੈਂਦੇ।
ਵੀਰੇ, ਇੱਕ ਪੈਸਾ ਵੀ ਨਹੀਂ ਐਡਵਾਂਸ ਲੈਂਦੇ ਆਪਾਂ। ਨਹੀਂ ਬਾਈ।
ਜਿਹੜੇ ਸਰਕਾਰੀ ਖਰਚੇ ਹੁੰਦੇ ਨੇ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਸਰਕਾਰੀ ਖਰਚੇ ਹੁੰਦੇ ਨੇ ਆਪਣੀ ਅੰਬੈਸੀ ਫੀਸ ਫੂਸ ਹੋ ਗਈ, ਠੀਕ ਹੈ, ਜਾਂ ਆਪਾਂ ਕਹਿ ਦਈਏ ਕਿ ਕਚਹਿਰੀਆਂ ਦਾ ਕੋਈ ਛੋਟਾ ਮੋਟਾ ਕਾਗਜ਼ ਤਿਆਰ ਕਰਾਉਣਾ ਹੈ, ਉਹ ਬੰਦੇ ਨੂੰ ਆਪੇ ਪੇ ਕਰਨੇ ਪੈਂਦੇ ਨੇ, ਉਹ ਸਾਰਿਆਂ ਨੂੰ ਪਤਾ ਹੀ ਹੈ,
ਹਾਂਜੀ ਹਾਂਜੀ ਬਾਈ, ਕੋਈ ਮੈਡੀਕਲ ਹੋ ਗਿਆ, ਮੈਡੀਕਲ ਹੋ ਗਿਆ ਬਾਈ, ਇੰਸ਼ੋਰੈਂਸ ਹੋ ਗਿਆ, ਐਮਬੈਸੀ ਫੀਸ ਹੋ ਗਈ, ਇਹ ਤਿੰਨ ਖਰਚੇ ਜਮ੍ਹਾਂ ਸਰਕਾਰੀ ਹੁੰਦੇ ਨੇ।
ਠੀਕ ਹੈ। ਹਾਂ, ਸਰਕਾਰੀ ਹੁੰਦੇ ਨੇ,
ਜਾਂ ਕੋਈ ਤੁਹਾਡਾ ਕੋਈ ਕਾਗਜ਼ ਬਣ ਸਰਕਾਰੀ ਕਾਗਜ਼ ਨੋਟਰੀ ਕਰਵਾਉਣਾ, ਕੁਝ ਵੀ ਕਰਵਾਉਣਾ, ਉਹ ਮਤਲਬ ਬੱਚੇ ਨੇ ਕਰਵਾ ਕੇ ਦੇਣਾ।
ਨੋਟਰੀ ਨੋਟਰੀ ਕਰਾਉਣਾ, ਹਾਂ ਹਾਂਜੀ
ਮੈਂ ਬੱਚੇ ਦੀ ਫੀਸ ਭਰ ਸਕਦਾ ਜੀ, ਕਾਲਜ ਦੀ, ਟਿਊਸ਼ਨ ਦੀ, ਠੀਕ ਹੈ ਜੀ, ਬੱਚੇ ਨੂੰ ਭੇਜ ਸਕਦਾ ਮੈਂ, ਉਹ ਖਰਚੇ ਮੇਰੇ ਨੇ ਸਾਰੇ।
ਹਾਂਜੀ
ਉਹ ਮੈਂ ਸਾਰਾ ਪੈਸਾ, ਜਿੰਨੇ ਵੀ ਪੈਸੇ ਹੋਣਗੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲਊਂਗਾ, ਇੱਕ ਪੈਸਾ ਵੀ ਆਪ ਨਹੀਂ ਲੈਂਦਾ ਪਹਿਲਾਂ।
ਹਾਂ। ਜਿਹੜੇ ਸਰਕਾਰੀ ਖਰਚੇ ਤੁਹਾਨੂੰ ਸਾਰੇ ਸਿਆਣੇ ਹੋ, ਅੰਬੈਸੀ ਅੰਬੂਸੀ ਫੀਸ ਚਲੋ ਇੰਨੀ ਕੋਈ ਖਾਸ ਵੀ ਨਹੀਂ ਹੁੰਦੀ, ਹਰੇਕ ਹਰੇਕ ਕੰਟਰੀ ਦੀ ਅਲੱਗ-ਅਲੱਗ ਅੰਬੈਸੀ ਫੀਸ ਹੁੰਦੀ ਹੈ, ਬਹੁਤ ਜਾਇਜ਼ ਹੀ ਹੁੰਦੀ ਹੈ, ਥੋੜ੍ਹੀ ਬਹੁਤ ਹੁੰਦੀ ਹੈ। ਉਹ ਖਰਚੇ ਤੁਸੀਂ ਆਪ ਕਰਨੇ ਨੇ, ਤੁਹਾਡੀ ਫੀਸ ਹੋ ਗਈ, ਤੁਹਾਡਾ ਕੁਛ ਵੀ ਹੋਊਗਾ, ਬਾਕੀ ਦੇ ਖਰਚੇ ਆਹ ਭਰਾ ਆਪਣੀ ਜੇਬ 'ਚੋਂ ਖਰਚ ਕਰੂਗਾ। ਤੁਹਾਡਾ ਵੀਜ਼ਾ ਆਉਂਦਾ ਤਾਂ ਬਾਈ ਪੈਸੇ ਲਊਗਾ, ਤੁਹਾਡਾ ਵੀਜ਼ਾ ਨਾ ਆਇਆ ਪਰਵਾਹ ਨਾ ਮੰਨਿਓ, ਤੁਹਾਡਾ ਤਾਂ ਰੁਪਈਏ ਦਾ ਨੁਕਸਾਨ ਨਹੀਂ ਹੋਇਆ, ਸਿੱਧੀ ਜਿਹੀ ਗੱਲ ਹੈ। ਹਾਂ, ਵੀਜ਼ੇ ਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ, ਕਿਸਮਤ ਵੀ ਹੁੰਦੀ ਹੈ, ਡਾਕੂਮੈਂਟੇਸ਼ਨ ਵੀ ਹੁੰਦੀ ਹੈ।
ਹਾਂਜੀ ਹਾਂਜੀ ਬਈ, ਬਿਲਕੁਲ
ਸਭ ਤੋਂ ਮੇਰੇ ਪਹਿਲੀ ਚੀਜ਼ ਹੈ ਮੇਰੀ, ਆਈਲੈਟਸ ਕਰਕੇ ਬਾਹਰ ਭੱਗ ਗਿਆ, ਪੀਟੀ ਕਰਕੇ ਬਾਹਰ ਭੱਗ ਗਿਆ, ਦੁਨੀਆ ਜਾ ਰਹੀ ਹੈ।
ਬਿਲਕੁਲ ਜੀ।
ਮੈਂ ਤਾਂ ਉਹ ਬੱਚੇ ਨੂੰ ਹਮੇਸ਼ਾ ਟਾਰਗੇਟ ਕਰਦਾ ਹੁੰਦਾ ਜਿਹਦਾ ਸੁਪਨਾ ਹੈ ਬਾਹਰ ਜਾਣ ਦਾ, ਆਈਲੈਟਸ ਨਹੀਂ ਕਲੀਅਰ ਕਰ ਪਾਉਂਦਾ ਜਾਂ ਪੀਟੀ ਕਲੀਅਰ ਨਹੀਂ ਕਰ ਪਾਉਂਦਾ, ਆਪਾਂ ਉਹਨਾਂ ਦਾ ਸਟੱਡੀ ਵੀਜ਼ਾ ਲਗਵਾ ਕੇ ਦੇਣਾ ਹੈ।
ਹਾਂਜੀ ਹਾਂਜੀ
ਕਿਹੜੇ ਕਿਹੜੇ ਦੇਸ਼ ਦਾ ਸਟੱਡੀ ਵੀਜ਼ਾ ਉਹ ਲੈ ਸਕਦਾ ਵਿਦਆਊਟ ਆਈਲੈਟਸ ਜਾਂ ਵਿਦਆਊਟ ਪੀਟੀ ਦੀ ਗੱਲ ਕਰੀਏ?
ਬਿਲਕੁਲ ਜੀ। ਆਪਾਂ ਬਈ ਸਾਈਪਰਸ ਦਾ, ਯੂਕੇ ਦਾ, ਮੌਰੀਸ਼ੀਅਸ ਦਾ, ਸਭ ਕੀਤੇ ਦਾ ਵੀਜ਼ਾ ਵਿਦ ਆਇਲਸ ਵੀ ਕਰ ਦਿੰਦੇ ਆ ਤੇ ਵਿਦਆਊਟ ਆਇਲਸ ਵੀ ਕਰ ਦਿੰਦੇ ਆ ਆਪਾਂ।
ਹਾਂਜੀ ਹੂੰ ਹਾਂ। ਅੱਛਾ, ਇਹਨਾਂ ਦੇ ਵਿੱਚ ਬੱਚਾ ਵਿਦਆਊਟ ਆਈਲੈਟਸ ਐਲੀਜੀਬਲ ਹੈਗਾ?
ਹਾਂਜੀ ਹਾਂਜੀ ਵੀਰੇ, ਬਿਲਕੁਲ।
ਜਿਹੜੀ ਤੁਸੀਂ ਕੰਟਰੀ ਬੋਲਣਾ, ਸਾਈਪਰਸ ਹੋ ਗਿਆ, ਯੂਕੇ ਹੋ ਗਿਆ ਤੇ ਇੱਕ ਮੌਰੀਸ਼ੀਅਸ ਬੋਲੇਗਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਜੇ ਬੱਚੇ ਦੀ ਪ੍ਰੋਫਾਈਲ ਦੀ ਗੱਲ ਕਰੀਏ, ਕਿਉਂਕਿ ਕੁਛ ਕੁ ਤਾਂ ਕਹਿੰਦੇ ਨੇ ਦਸਵੀਂ ਹੋਣੀ ਚਾਹੀਦੀ ਹੈ, ਕੁਛ ਪਲੱਸ ਟੂ ਕਹਿੰਦੇ ਨੇ, ਕੁਛ ਗ੍ਰੈਜੂਏਸ਼ਨ ਕਹੀ ਜਾਂਦੇ ਨੇ। ਅਸਲ ਦੇ ਵਿੱਚ ਜੇ ਆਪਣੇ ਕੋਲ ਬੱਚਾ ਕੋਈ ਆਉਂਦਾ ਹੈ, ਉਹਦੀ ਮਿਨੀਮਮ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈਗੀ?
ਪਲੱਸ ਟੂ ਹੋਵੇ ਬਈ ਮਿਨੀਮਮ ਘੱਟੋ ਘੱਟ।
ਘੱਟੋ ਘੱਟ ਪਲੱਸ ਟੂ ਕਰੀ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਗੈਪ ਵਗੈਰਾ?
ਗੈਪ ਬਈ ਪੰਜ ਤੋਂ ਲੈ ਕੇ ਦਸ ਸਾਲ ਤੱਕ ਦਾ ਗੈਪ ਅਸੈਪਟਡ ਹੈ,
ਪੰਜ ਤੋਂ ਦਸ ਸਾਲ ਦਾ ਗੈਪ ਚੱਲ ਜੂ, ਅਸੈਪਟਡ ਹੈ, ਆਰਾਮ ਨਾਲ, ਕੋਈ ਦਿੱਕਤ ਨਹੀਂ।
ਅਸੈਪਟਡ ਹੈ। ਹਾਂਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਬਈ।
ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਹੁਣ ਬੱਚਾ ਆਪਣੇ ਕੋਲ ਆ ਗਿਆ, ਇਹਦੇ ਵਿੱਚ ਬਈ ਅਪਰੋਕਸੀਮੇਟ ਸਮਾਂ ਕਿੰਨਾ ਕੁ ਲੱਗ ਜਾਂਦਾ, ਜਿਹੜੀ ਆਪਾਂ ਕੰਟਰੀ ਦੀ ਗੱਲ ਕਰ ਰਹੇ ਹਾਂਗੇ?
ਅਪਰੋਕਸੀਮੇਟ ਬਈ ਮੰਨ ਕੇ ਚੱਲੋ ਹਰੇਕ ਦੇਸ਼ ਦਾ ਆਪਦਾ ਆਪਦਾ ਸਮਾਂ ਹੈ, ਨੀਅਰ ਅਬਾਊਟ ਮੰਨ ਲਓ ਤੁਸੀਂ ਦੋ ਤੋਂ ਤਿੰਨ ਮਹੀਨੇ ਲੱਗਦੇ ਹੀ ਲੱਗਦੇ ਆ, ਜਿਹੜੇ ਸਰਕਾਰੀ ਤੌਰ ਤੇ ਲੱਗਣੇ ਆ।
ਆਪਦਾ ਆਪਦਾ ਤੇ ਠੀਕ ਹੈ, ਤਿੰਨ ਮਹੀਨੇ ਕਹਿ ਦਈਏ ਆਪਾਂ ਆਰਾਮ ਨਾਲ ਵੀ ਤਿੰਨ ਕੁ ਮਹੀਨੇ ਦਾ ਪ੍ਰੋਸੈਸ ਹੈਗਾ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਬੱਚਾ ਜੋ ਭਰਾ ਨੇ ਦੱਸਿਆ ਹੈਗਾ ਵਿਦਆਊਟ ਆਈਲੈਟਸ, ਵਿਦਆਊਟ ਪੀਟੀ, ਭਾਵੇਂ ਸਾਈਪਰਸ ਦਾ ਲਾ ਲਓ, ਯੂਕੇ ਦਾ ਲਾ ਲਓ ਤੇ ਇੱਕ ਆਪਾਂ ਮੌਰੀਸ਼ੀਅਸ ਦਾ ਦੱਸਿਆ ਹੈਗਾ।
ਹਾਂਜੀ ਹਾਂਜੀ ਬਈ, ਮਲੇਸ਼ੀਆ ਦਾ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਹੀ ਵੀਜ਼ਾ ਲੱਗਦਾ।
ਚਲੋ ਇੱਕ ਇਹ ਤਾਂ ਹੋ ਗਿਆ ਸਟੱਡੀ ਵੀਜ਼ਾ, ਹੋਰ ਵੀ ਲਵਾ ਦੇਣਗੇ।
ਹਾਂਜੀ ਹਾਂਜੀ ਬਈ,
ਜਿਹੜਾ ਸਭ ਤੋਂ ਵੱਡਾ ਰੌਲਾ ਪੈਂਦਾ, ਜਵਾਕ ਚਲਾ ਗਿਆ ਬਾਹਰ, ਹੁਣ ਆਪਾਂ ਸਿੱਧੇ ਤਰੀਕੇ ਨਾਲ ਨਹੀਂ ਕਹਿ ਸਕਦੇ ਵੀਰੇ, ਸਾਰੇ ਐਂ ਕਹਿੰਦੇ ਹੁੰਦੇ ਨੇ ਯਾਰ ਮੈਂ ਬਾਹਰ ਜਾ ਕੇ ਥੋੜ੍ਹਾ ਜਿਹਾ ਸੈੱਟ ਹੋ ਜਾਂ, ਜਾਂ ਆਪਾਂ ਅੱਜ ਗੱਲ ਕਰੀਏ ਕਨੇਡਾ ਤੇ ਆਸਟ੍ਰੇਲੀਆ ਦਾ ਬੁਰਾ ਹਾਲ ਆ, ਚਲ ਕਨੇਡਾ ਦਾ ਜ਼ਿਆਦਾ ਆਸਟ੍ਰੇਲੀਆ ਨਾਲੋਂ, ਕਹਿੰਦੇ ਵੀ ਕੰਮ ਕਾਰ ਨਹੀਂ ਮਿਲਦਾ ਉੱਥੇ ਜਾ ਕੇ।
ਬਾਗੀ ਜੀ, ਬਿਲਕੁਲ ਬਾਈ। ਹਾਂਜੀ ਹਾਂਜੀ
ਵੀ ਇੰਨੀ ਕੁ ਰਿਸਪੌਂਸਿਬਿਲਟੀ ਆਪਾਂ ਲੈ ਸਕਦੇ, ਦੇਖੋ ਕੋਸ਼ਿਸ਼ ਕਰ ਸਕਦੇ ਹਾਂਗੇ।
ਆਪਾਂ ਬਈ ਆਪਦੇ ਐਂਡ ਤੋਂ ਕੋਸ਼ਿਸ਼ ਕਰ ਸਕਦੇ ਹਾਂ, ਜਿਹੜੇ ਆਪਣੇ ਬੱਚੇ ਪਹਿਲਾਂ ਉੱਥੇ ਗਏ ਹੋਏ ਨੇ, ਆਪਾਂ ਬੱਚਿਆਂ ਨਾਲ ਮਿਲਵਾ ਸਕਦੇ ਹਾਂ, ਠੀਕ ਹੈ, ਥੋੜੀ ਮੋਟੀ ਆਪਾਂ ਕੰਮ ਕਰਦੇ ਵਿੱਚ ਹੈਲਪ ਕਰ ਸਕਦੇ ਹਾਂ।
ਹੂੰ ਹਾਂ, ਹੈਲਪ ਕਰ ਦਾਂਗੇ, ਮਤਲਬ ਕਰਵਾ ਦਾਂਗੇ, ਇਹ ਤੇ ਨਹੀਂ ਹੈਗਾ।
ਹਾਂਜੀ ਹਾਂਜੀ ਬਾਈ, ਇਹ ਗੱਲ ਨਹੀਂ ਹੈਗੀ ਵੀ ਆਪਾਂ ਇੱਥੋਂ ਬੱਚੇ ਨੂੰ ਵੀਜ਼ਾ ਲੈਤਾ ਤੇ ਤੂੰ ਕੌਣ ਤੇ ਮੈਂ ਕੌਣ ਨਾਲ ਕੰਮ ਕਰਦੇ।
ਹਾਂ, ਕੋਈ
ਆਪਾਂ ਐਂਡ ਤੱਕ ਬੱਚੇ ਦੀ ਹੈਲਪ ਕਰਾਂਗੇ।
ਕੱਲ੍ਹ ਨੂੰ ਐ ਹੋ ਜਾਵੇ ਵੀ ਤੇਰਾ ਵੀਜ਼ਾ ਆ ਗਿਆ, ਮੈਨੂੰ ਮੇਰੇ ਪੈਸੇ ਮਿਲ ਗਏ, ਚੱਲ ਬਾਈ ਤੂੰ ਆਪਦੇ ਰਾਹ ਮੈਂ ਆਪਦੇ ਰਾਹ, ਇਹ ਚੀਜ਼ ਤੇ ਨਹੀਂ ਹੋਊਗੀ ਨਾ, ਹੈ ਹੀ ਨਹੀਂ, ਜਮੀ ਓਕੇ ਦੀ ਰਿਪੋਰਟ ਹੈ।
ਉਹ ਕੰਮ ਹੀ ਹੈ ਨਹੀਂ ਬਈ ਆਪਣੇ ਕੋਲੇ। ਨਹੀਂ ਨਹੀਂ ਬਈ, ਬਿਲਕੁਲ ਵੀ ਨਹੀਂ।
ਤੇ ਇਹਦੇ ਵਿੱਚ ਵੀਰੇ ਇੱਕ ਲਿਖਿਆ ਆਪਾਂ ਨੇ ਸਿੰਗਾਪੁਰ ਦਾ ਸਟੱਡੀ ਵੀਜ਼ਾ ਦੋ ਸਾਲ ਦਾ, ਇਹਦੇ ਬਾਰੇ ਥੋੜਾ ਹਾਈਲਾਈਟ ਕਰੋਗੇ?
ਹਾਂਜੀ ਹਾਂਜੀ ਬਾਈ, ਇਹਦੇ ਵਿੱਚ ਬਈ ਬੱਚੇ ਨੂੰ ਆਪਾਂ ਸਿੰਗਾਪੁਰ ਦਾ ਵੀਜ਼ਾ ਲੈ ਕੇ ਦੇ ਰਹੇ ਹਾਂ ਦੋ ਸਾਲਾਂ ਦਾ, ਪਲੱਸ ਉਹਦੇ ਵਿੱਚ ਬੱਚੇ ਨੂੰ ਆਪਾਂ ਕੰਮ ਤੱਕ ਦੀ ਹੈਲਪ ਵੀ ਕਰ ਦਾਂਗੇ।
ਸਟੱਡੀ ਵੀਜ਼ਾ, ਠੀਕ ਹੈ, ਸਿੰਗਾਪੁਰ ਦੇ ਵਿੱਚ, ਕਿਉਂਕਿ ਜਿੱਥੇ ਤੱਕ ਮੈਨੂੰ ਪਤਾ ਗਾ ਸਿਕਸ ਸਿਕਸ ਚੱਲ ਰਿਹਾ ਕੁਛ ਸਿੰਗਾਪੁਰ ਦਾ ਆਈਡੀਆ ਜਾਂ ਕਹਿੰਦੇ ਵੀ ਛੇ ਕੁ ਮਹੀਨੇ, ਹਾਂ ਉਹ ਕਹਿੰਦੇ ਵੀ ਛੇ ਕੁ ਮਹੀਨੇ ਪੜ੍ਹਾਈ ਕਰ ਲਓ, ਛੇ ਕੁ ਮਹੀਨੇ ਉੱਥੇ ਕੰਮ ਕਾਰ 'ਤੇ ਲੱਗੇ ਰਹਿੰਦੇ ਨੇ, ਉਹ ਚੀਜ਼ ਤੇ ਨਹੀਂ ਹੈਗੀ ਇਹ।
ਚਲੋ ਛਿਆਸਠ ਸੜਸਠ ਵੀਰੇ। ਨਹੀਂ ਨਹੀਂ ਬਈ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ, ਇਹਦੇ ਵਿੱਚ ਆਪਾਂ ਪ੍ਰੋਪਰ ਅਗਲੇ ਨੂੰ ਦੋ ਸਾਲ ਦਾ,
ਪ੍ਰੋਪਰ ਵੀਜ਼ਾ ਮਿਲੂਗਾ ਬਈ, ਪ੍ਰੋਪਰ ਕੱਲਾ ਕੱਲਾ ਕਾਗਜ਼ ਨੂੰ ਚੈੱਕ ਕਰਾਵਾਂਗੇ ਬੱਚੇ ਨੂੰ।
ਠੀਕ ਹੈ, ਇਹਦੇ ਵਿੱਚ ਵੀ ਆਪਣੀ ਪੇਮੈਂਟ ਆਫਟਰ ਵੀਜ਼ਾ ਹੀ ਹੈ।
ਆਫਟਰ ਵੀਜ਼ਾ ਵੀ, ਪਹਿਲਾਂ ਤਾਂ ਪੇਮੈਂਟ ਕਿਸੇ ਦੀ ਹੈ ਹੀ ਨਹੀਂ।
ਠੀਕ ਹੈ, ਇਹ ਤਾਂ ਵੀਰੇ ਹੋ ਗਏ ਸਟੱਡੀ ਵੀਜ਼ੇ। ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਆਪਣਾ ਕੰਟਰੀ ਦਾ ਅਪਲਾਈ ਕਰਨਾ ਹੈ ਤਾਂ ਤੁਸੀਂ ਸੇਮ ਨੰਬਰ ਜਾਂ ਸੇਮ ਐਡਰੈਸ 'ਤੇ ਵਿਜ਼ਿਟ ਕਰਕੇ ਆਪਦਾ ਕੰਸਰਨ ਕਰ ਸਕਦੇ ਹੋ। ਇੱਕ ਵੀਰੇ ਕੋਈ ਬੰਦੇ ਨੂੰ ਸਕਿੱਲ ਆਉਂਦੀ ਹੈ, ਹਨਾ, ਕਿਸੇ ਵੀ ਤਰ੍ਹਾਂ ਦੀ ਸਕਿੱਲ ਹੁੰਦੀ ਹੁੰਦੀ ਹੈ ਬੰਦੇ ਕੋਲ, ਤੇ ਉਹ ਕਹਿੰਦਾ ਯਾਰ ਵੀ ਮੈਂ ਸਟੱਡੀ ਸਟੂਡੀ ਤਾਂ ਕਿੱਥੇ ਜਾਣਾ ਹੈ, ਨਾ ਮੈਂ ਘੁੰਮਣ ਕਰ ਜਾਣਾ, ਵੀ ਮੈਂ ਕੰਮਕਾਰ ਦੇ ਆਧਾਰ 'ਤੇ ਜਾਣਾ ਚਾਹੁੰਦਾ, ਠੀਕ ਹੈ, ਵੀ ਉਹਦੇ ਲਈ ਆਪਣੇ ਕੋਲ ਕਿਹੜੇ ਦੇਸ਼ ਦਾ ਵੀਜ਼ਾ ਹੈਗਾ ਜੇ ਆਪਾਂ ਗੱਲ ਕਰੀਏ?
ਠੀਕ ਹੈ ਜੀ। ਹਾਂਜੀ ਨਹੀਂ ਬਈ, ਉਹਨਾਂ ਲਈ ਵੀ ਆਪਣੇ ਕੋਲੇ ਸਾਈਪਰਸ ਦਾ ਤੇ ਅਰਮੀਨੀਆ ਦਾ ਵੀਜ਼ਾ।
ਠੀਕ ਹੈ,
ਅਰਮੀਨੀਆ ਦੇ ਵੀਜ਼ੇ ਦਾ ਬਈ ਮੈਂ ਇੰਨਾ ਕੁ ਦਾਅਵਾ ਕਰਦਾ, ਜੇ ਮੇਰਾ ਲਾਇਆ ਹੋਇਆ ਵੀਜ਼ਾ ਇੱਕ ਹਫ਼ਤੇ ਦੇ ਵਿੱਚ ਨਾ ਆਇਆ, ਸੱਤ ਦਿਨਾਂ ਦੇ ਵਿੱਚ ਨਾ ਆਇਆ, ਠੀਕ ਹੈ ਜੀ, ਅੱਠਵੇਂ ਦਿਨ ਮੈਂ ਵੀਜ਼ਾ ਫ੍ਰੀ ਦੂੰਗਾ ਬੱਚੇ ਨੂੰ।
ਹਾਂ, ਸੁਣਨ ਵਾਲੀ ਗੱਲ ਹੈ। ਅਰਮੀਨੀਆ ਦਾ ਵੀਜ਼ਾ ਆਹ ਭਰਾ ਬੈਠਾ, ਇਹਦੀ ਰਿਕਾਰਡਿੰਗ ਕਰ ਲਓ, ਕੱਟ ਕਰ ਲਓ। ਇਹਦੇ ਵਿੱਚ ਵੀ ਤੁਹਾਨੂੰ ਇੱਕ ਪੈਸਾ ਪਹਿਲਾਂ ਨਹੀਂ ਦੇਣਾ ਭਰਾ ਨੂੰ, ਸੱਤ ਦਿਨ ਕਿਹਾ, ਸੱਤ ਦਿਨ ਜਿਹੜੇ ਦਿਨ ਤੁਸੀਂ ਅਪਲਾਈ ਕਰੋਗੇ, ਹਨਾ, ਅਪਲਾਈ ਕਰਨ ਤੋਂ ਲੈ ਹੂੰ
ਹਾਂਜੀ ਬਈ, ਬਿਲਕੁਲ ਸੱਤ ਦਿਨ। ਜਿੱਦਣ ਬਈ ਮੇਰੇ ਕੋਲੇ ਐਗਰੀਮੈਂਟ ਕਰ ਗਿਆ ਬੱਚਾ ਆਪਦਾ, ਉਸ ਤੋਂ ਬੱਚਾ ਸੱਤ ਦਿਨ ਗਿਣ ਲੇ।
ਸੱਤ ਦਿਨ ਗਿਣ ਲਏ, ਹਾਂ, ਹੂੰ
ਠੀਕ ਹੈ ਜੀ, ਸੱਤ ਤੋਂ ਜੀ ਅੱਠਵਾਂ ਦਿਨ ਵੀ ਹੋ ਗਿਆ, ਇੱਕ ਮਿੰਟ ਵੀ ਉੱਪਰ ਹੋ ਗਿਆ, ਮੈਂ ਵੀਜ਼ਾ ਫ੍ਰੀ ਦੇ ਦੂੰਗਾ।
ਵੀਜ਼ਾ ਫ੍ਰੀ ਦੇ ਦੋਗੇ ਜਮੀ, ਇੱਕ ਰੁਪਿਆ ਵੀ ਨਹੀਂ ਲੈਂਦੇ।
ਬਿਲਕੁਲ ਜੀ, ਬਿਲਕੁਲ ਫ੍ਰੀ ਬਈ, ਇੱਕ ਇੱਕ ਸਿੰਗਲ ਪੈਸਾ ਵੀ ਨਹੀਂ ਲੈਂਦੇ ਬਈ, ਰੁਪਿਆ ਤਾਂ ਬਹੁਤ ਦੂਰ ਦੀ ਗੱਲ ਹੈ।
ਲੈ ਹੋਰ ਕੀ ਭਾਲਦੇ ਹੋ? ਐਡਵਾਂਸ ਦੇ ਵਿੱਚ ਕੁਛ ਨਹੀਂ ਦੇਣਾ, ਸੱਤ ਦਿਨ ਟੱਪ ਕੇ ਭਾਵੇਂ ਵੇਟ ਕਰੀ ਚੱਲਿਓ, ਤੇ ਅੱਠਵੇਂ ਦਿਨ ਜਿੱਦਾਂ ਸੱਤ ਦਿਨਾਂ ਦੇ ਵਿੱਚ ਨਾ ਆਇਆ ਤਾਂ ਆਪਾਂ ਜ਼ਿੰਮੇਵਾਰ, ਆਪਾਂ ਫ੍ਰੀ ਚ ਅਗਲੇ ਨੂੰ ਵੀਜ਼ਾ ਲੈ ਕੇ ਦੇਵਾਂਗੇ, ਕੋਈ ਚੱਕਰ।
ਹਾਂਜੀ ਬਈ, ਬਿਲਕੁਲ ਬਈ, ਬਿਲਕੁਲ ਬਿਲਕੁਲ।
ਤੇ ਵੀਰੇ ਬਹੁਤ ਹੀ ਜ਼ਿਆਦਾ ਸਰਪ੍ਰਾਈਜ਼ ਗੱਲ ਜੀ ਹੈ, ਇਹਦੇ ਵਿੱਚ ਵੀ ਲਿਖੀ ਹੋਈ ਹੈ, ਮੈਂ ਵੀ ਇੱਕ ਵਾਰ ਹੈਰਾਨ ਸੀਗਾ। ਜੇ ਕਿਸੇ ਭਰਾ ਕੋਲ ਕਨੇਡਾ ਦੀ ਸਪਾਂਸਰਸ਼ਿਪ ਹੈਗੀ ਹੈ,
ਹਾਂਜੀ ਬਈ,
ਫ੍ਰੀ ਦੇ ਵਿੱਚ ਆਪਾਂ ਅਗਲੇ ਦੀ ਫਾਈਲਿੰਗ ਕਰਕੇ ਦੇਵਾਂਗੇ।
ਬੱਚੇ ਕੋਲ ਜੀ ਆਪਦੀ ਸਪਾਂਸਰਸ਼ਿਪ ਹੋਵੇ, ਆਪਦੇ ਡਾਕੂਮੈਂਟ ਹੋਣ, ਮੇਰੇ ਕੋਲੇ ਆਏ ਆਫਿਸ ਦੇ ਵਿੱਚ, ਬਿਲਕੁਲ ਫ੍ਰੀ ਆਫ ਕੋਸਟ ਬੱਚੇ ਦੀ ਫਾਈਲਿੰਗ ਕਰਕੇ ਦੇਵਾਂਗੇ ਆਪਾਂ।
ਹਾਂ ਬਾਈ ਯਾਰ, ਇੱਥੇ ਨਾ ਇੱਕ ਬਹੁਤ ਵੱਡਾ ਵਿਵਾਦ ਛਿੜੂਗਾ ਹੁਣ, ਗੱਲ ਤਾਂ ਤੋਰ ਲਈ, ਕਨੇਡਾ ਤਾਂ ਦੁਨੀਆ ਭੱਜਣ ਨੂੰ ਫਿਰ ਰਹੀ ਹੈ, ਫਿਰ ਰਹੀ ਹੈ।
ਦੱਸੋ ਜੀ। ਹਾਂਜੀ ਬਿਲਕੁਲ
ਕੱਲ੍ਹ ਨੂੰ ਇਹ ਨਾ ਹੋਵੇ ਕਿਸੇ ਆਪਣੇ ਭਰਾ ਕੋਲ ਸਪਾਂਸਰਸ਼ਿਪ ਕੈਨੇਡਾ ਦੀ ਹੈਗੀ ਹੈ, ਡਾਕੂਮੈਂਟੇਸ਼ਨ ਤੁਹਾਡੇ ਪੂਰੇ ਨੇ, ਫਾਈਲਿੰਗ ਕਰੂਗਾ, ਫਾਈਨਲ ਦਾ ਬਹੁਤ ਸਿਸਟਮ ਹੁੰਦਾ, ਉਲਝਿਆ ਹੁੰਦਾ।
ਬਈ, ਲਿਮਟਿਡ ਟਾਈਮ ਲਈ ਆਫਰ ਹੈ।
ਹਾਂ
ਠੀਕ ਹੈ ਜੀ, ਅੱਜ ਦਾ ਅੱਜ ਦੀ ਡੇਟ ਸੱਤ ਜੁਲਾਈ ਹੈ।
ਹੂੰ
ਇਕੱਤੀ ਜੁਲਾਈ ਤੱਕ ਸਭ ਲਈ ਆਫਰ ਹੈ। ਕੋਈ ਵੀ ਬੱਚਾ ਆਓ, ਆਪਦਾ ਸਪਾਂਸਰ ਲੈ ਕੇ ਆਓ, ਡਾਕੂਮੈਂਟ ਲੈ ਕੇ ਆਓ, ਬਿਲਕੁਲ ਫ੍ਰੀ ਆਫ ਕੋਸਟ ਉਹਦੀ ਫਾਈਲਿੰਗ ਕਰਾਂਗੇ ਆਪਾਂ। ਇੱਕ ਸਿੰਗਲ ਪੈਸਾ ਵੀ ਲੈਂਦੇ, ਨਾ ਕੋਈ ਪਹਿਲਾਂ ਨਾ ਹੀ ਕੋਈ ਬਾਅਦ ਚੋਂ ਵੀ ਵੀਜ਼ਾ ਆ ਗਿਆ ਵੀ ਸਾਨੂੰ ਪੰਜਾਹ ਹਜ਼ਾਰ ਦੇ, ਸਾਨੂੰ ਸੱਤਰ ਹਜ਼ਾਰ ਦੇ, ਅਸੀਂ ਫਾਈਲਿੰਗ ਕੀਤੀ ਹੋਗੀ ਤੇ ਕੁਛ ਵੀ ਨਹੀਂ ਲੈਂਦੇ।
ਕੱਲ੍ਹ ਹਾਂ
ਬੱਚਾ ਆਪਦੀ ਐਮਬੈਸੀ ਫੀਸ ਆਪਦੇ ਕਾਰਡ ਤੋਂ ਕਟਾਵੇ।
ਹਾਂ
ਜਿਹੜੀ ਮੇਰੀ ਮਿਹਨਤ ਹੈ ਫਾਈਲਿੰਗ ਕਰਨ ਦੀ, ਫਾਈਲ ਤਿਆਰ ਕਰਨ ਦੀ, ਬਿਲਕੁਲ ਫ੍ਰੀ ਆਫ ਕੋਸਟ, ਜਮਾ ਫ੍ਰੀ ਬਾਈ।
ਜਮੀ ਫ੍ਰੀ। ਕੱਲ੍ਹ ਨੂੰ ਇਹ ਚੀਜ਼ ਨਾ ਹੋ ਜਾਵੇ ਵੀਰੇ ਯਾਰ, ਹਨਾ, ਬੱਚਾ ਆਪਣੇ ਕੋਲ ਆ ਗਿਆ, ਡਾਕੂਮੈਂਟ ਦੇ ਗਿਆ, ਕੱਲ੍ਹ ਨੂੰ ਆਪਣਾ ਮਨ ਬਦਲ ਜੇ ਕਿ ਯਾਰ ਨਾ ਯਾਰ ਬਈ ਦੇ ਦੇ ਕੋਈ ਥੋੜੇ ਬਹੁਤ ਮਾਣ ਤਾਣ ਕਰ ਦੇ।
ਬਾਈ, ਔਨ ਰਿਕਾਰਡ ਕੈਮਰੇ ਉੱਤੇ ਪਿਆ, ਜਮਾ ਫ੍ਰੀ ਬਾਈ।
ਬਿਲਕੁਲ ਫ੍ਰੀ ਦੇ ਵਿੱਚ, ਜਮਾ ਫ੍ਰੀ ਦੇ ਵਿੱਚ ਕੈਨੇਡਾ ਦੇ ਜੋ ਤੁਹਾਡੇ ਕੋਲ ਸਪਾਂਸਰਸ਼ਿਪ ਹੈਗੀ ਹੈ ਤਾਂ ਆ ਭਰਾ ਕੋਲ ਆ ਜਿਓ, ਤੁਹਾਡਾ ਕੰਮ ਕਰਵਾ ਦੂਗਾ। ਸਿੱਧੀ ਜੀ ਗੱਲ ਹੈ ਨਾ ਜੀ।
ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ।
ਇਸ ਤੋਂ ਇਲਾਵਾ ਕਿਸੇ ਭਰਾ ਨੇ ਹੁਣ ਆਪਾਂ ਤੁਹਾਨੂੰ ਦੋ ਤਿੰਨ ਪ੍ਰੋਡਕਟ ਦੱਸਤੇ, ਇੱਕ ਤਾਂ without IELTS, without P T E study visa ਕਿਹੜੇ ਕਿਹੜੇ ਦੇ ਆਪਾਂ ਨੇ ਚਾਰ ਪੰਜ ਕੰਟਰੀਆਂ ਦੱਸਤੇ ਹਨ ਵੀਰੇ, ਜਿਹਦੇ ਵਿੱਚ ਸੌਖੇ ਤਰੀਕੇ ਨਾਲ ਜਾ ਸਕਦਾ।
ਹਾਂਜੀ ਹਾਂਜੀ ਬਾਈ।
ਸਾਰੇ ਜਿੰਨੇ ਵੀ ਦੱਸੇ ਨੇਗੇ ਸਾਰਿਆਂ ਦੇ ਵਿੱਚ ਜੋ ਪੇਮੈਂਟ ਰਹੂਗੀ ਉਹ ਮਿੱਤਰੋ ਆਫਟਰ ਵੀਜ਼ਾ ਹੀ ਹੈ, ਤੇ ਪਹਿਲਾਂ ਨਾ ਤੁਹਾਡਾ ਕੋਈ ਜ਼ੀਰੋ ਪਰਸੈਂਟ ਰਿਸਕ ਹੈ। ਕੱਲ੍ਹ ਨੂੰ ਤੁਹਾਨੂੰ ਇਹ ਵੀ ਨਹੀਂ ਹੋਊਗਾ ਕਿ ਬਾਈ ਨੂੰ ਕੋਲ ਮੈਂ ਯਾਰ ਦਸ ਹਜ਼ਾਰ ਰੁਪਏ ਐਡਵਾਂਸ ਦੇ ਕੇ ਸੀਗਾ ਵੀ ਖੌਰੇ ਮੇਰੇ ਮਰ ਗਏ। ਮੈਂ ਕਹਿੰਦਾ ਬੇਫਿਕਰ ਰਹੋ, ਸਿਰਫ ਸਰਕਾਰੀ ਖਰਚਾ ਆਪਦੀ ਜੇਬ ਚੋਂ ਪੇ ਕਰਨਾ, ਬਾਕੀ ਜਿੰਨਾ ਵੀ ਖਰਚਾ ਆਊਗਾ ਆਹ ਭਰਾ ਆਪਣੀ ਜੇਬ ਦੇ ਵਿੱਚੋਂ ਖਰਚ ਕਰਾਂਗੇ ਜੀ। ਠੀਕ ਹੈ, ਵੀਜ਼ਾ ਆਉਣ ਤੋਂ ਬਾਅਦ ਆਪਾਂ ਨੂੰ ਅਗਲਾ ਪੇਮੈਂਟ ਆ ਕੇ ਦੇ ਜੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਿਲਕੁਲ ਬਾਈ। ਹਾਂਜੀ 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 ਬਾਈ।
ਮੈਂ ਅੱਛਾ ਵੀਰੇ, ਸਵੇਰ ਦੀ ਟਾਈਮਿੰਗ ਕੀ ਹੁੰਦੀ ਹੈ ਜੇ ਆਪਣੇ ਕੋਲ ਆਉਣਾ ਹੋਵੇ?
ਮਾਰਨਿੰਗ ਜੀ ਨੌਂ ਏ ਐਮ ਤੋਂ ਲੈ ਕੇ ਈਵਨਿੰਗ ਪੰਜ ਵਜੇ ਤੱਕ, ਸੋਮਵਾਰ ਤੋਂ ਸ਼ਨੀਵਾਰ ਜੀ।
ਕਿ ਸੋਮਵਾਰ ਤੋਂ ਸ਼ਨੀਵਾਰ, ਸੋਮਵਾਰ ਤੋਂ ਸ਼ਨੀਵਾਰ ਅਵੇਲੇਬਲ ਹੁੰਦੇ ਨੇ ਬਰਨਾਲੇ ਦੇ ਵਿੱਚ।
ਹਾਂਜੀ।
ਬਾਕੀ ਦੂਰ ਬੈਠੇ ਹੋਗੇ, ਸਕਰੀਨ ਤੇ ਨੰਬਰ ਚੱਲ ਰਿਹਾ ਭਰਾ ਦਾ, ਕਾਲ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਕੇ ਆ ਜਾਓ, ਕਿਉਂਕਿ ਤੁਸੀਂ ਜੇ ਬਿਨਾਂ ਕਾਲ ਕਰੇ ਬਾਈ ਹੋਰਾਂ ਕੋਲੋਂ ਬੇਸ਼ੱਕ ਦੀ ਆ ਗਏ, ਮੂਹਰੇ ਜੇ ਦਸ ਜਣੇ ਬੈਠੇ ਰਹੇ ਤੁਹਾਡਾ ਸਮਾਂ ਬਹੁਤ ਖਰਾਬ ਹੋਊਗਾ। ਬਾਈ ਬਣ ਕੇ ਦਿੱਤੇ ਨੰਬਰ ਤੇ ਕਾਲ ਕਰਕੇ ਦਾ ਡੇਟ ਤੇ ਟਾਈਮ ਜ਼ਰੂਰ ਲੈ ਲਿਓ। ਕਿਸੇ ਤਰ੍ਹਾਂ ਦਾ ਹੋਰ ਵੀ ਮਨ ਦੇ ਵਿੱਚ ਕਿਸੇ ਵੀ ਵੀਜ਼ੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ, ਜੋ ਆਪਾਂ ਤੁਹਾਨੂੰ ਦੱਸੇ ਨੇ, ਬੇਫਿਕਰ ਹੋ ਕੇ ਤੁਸੀਂ ਇਹਨਾਂ ਨੰਬਰਾਂ ਦਿੱਤੇ ਹੋਏ ਤੇ ਕਾਲ ਕਰਕੇ ਆਪਣੀ ਕੁਐਰੀ ਸੋਲਵ ਕਰ ਲਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।